ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਲੈਕਸ਼ਨ ਬਹੁਤ ਪਿਆਰੀ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ। ਤੁਸੀਂ ਇਹਨਾਂ ਸੂਟਾਂ ਨੂੰ ਪਾਰਟੀ ਵੀਅਰ, ਫੰਕਸ਼ਨਲ ਵੀ ਯੂਜ਼ ਕਰ ਸਕਦੇ ਹੋ ਤੇ ਵੈਸੇ ਵੀ ਕੁਝ ਅਲੱਗ ਜਿਹੀ ਲੁੱਕ ਦੇ ਸੂਟ ਨੇ ਤੇ ਬਹੁਤ ਸਟਾਈਲਿਸ਼ ਜਿਹੇ ਪੀਸ ਬਣਨਗੇ ਸਟਿਚਿੰਗ ਤੋਂ ਬਾਅਦ। ਡਿਜ਼ਾਈਨਿੰਗ ਤੁਸੀਂ ਦੇਖ ਹੀ ਲੈਣੀ ਜੀ, ਬਹੁਤ ਸੋਹਣੀ ਸੋਹਣੀ ਜੀ ਆ ਤੇ ਸਾਰੇ ਹੀ ਸੂਟ ਬ੍ਰਾਂਡਡ ਰਹਿਣਗੇ ਤੇ ਪ੍ਰਾਈਸ ਰਹੇਗਾ ਸਾਰੇ ਹੀ ਸੂਟਾਂ ਦਾ 5200, ਸੌਰੀ, 5200, 5200। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ ਜੀ। ਜਿਹੜਾ ਵੀ ਸੂਟ ਪਸੰਦ ਆ, ਤੁਸੀਂ ਉਹਦੀ ਪਿਕ ਮੈਨੂੰ ਸੈਂਡ ਕਰੋ ਤੇ ਸੂਟ ਦੀ ਬੁਕਿੰਗ ਕਰਵਾਓ। ਕਲੈਕਸ਼ਨ ਬਹੁਤ ਸੋਹਣੀ ਹੈ, ਇੱਕ ਨੰਬਰ ਹੈ ਜੀ ਸਾਰੀ। ਸਟੱਫ ਸਾਰਾ ਹੀ ਪਾਰਟੀ ਵੀਅਰ ਰਹੇਗਾ। ਸ਼ਿਮਰ ਸਟੱਫ ਦੇ ਉੱਪਰ ਦੇਖੋ, ਕੁਝ ਅਲੱਗ ਜਿਹਾ ਦੇ ਰਹੇ ਹਾਂ ਤੁਹਾਨੂੰ। ਜਿੱਦਾਂ ਆਪਾਂ ਨੂੰ ਇੱਕ ਫੰਕਸ਼ਨ ਦੇ ਵਿੱਚ, ਜੇ ਆਪਣੇ ਘਰ ਦਾ ਫੰਕਸ਼ਨ ਹੁੰਦਾ ਜਾਂ ਵੈਸੇ ਵੀ ਅੱਜ ਕੱਲ੍ਹ ਤਾਂ ਜੀ 3-3, 4-4 ਦਿਨ ਦਾ ਫੰਕਸ਼ਨ ਹੁੰਦਾ, ਤਾਂ ਕੁਝ ਅਲੱਗ ਜਿਹਾ ਵੀ ਪਾਓ, ਵਰਕ ਵਾਲੇ ਹੈਂਡ ਵਰਕ ਸੂਟ ਵੀ ਪਾਓ, ਹਰੇਕ ਸਟਾਈਲ ਤੁਹਾਨੂੰ ਦਿੰਨੇ ਆ ਤੇ ਇਹ ਵੀ ਉਹਨਾਂ ਵਿੱਚੋਂ ਹੀ ਇੱਕ ਸੂਟ ਹੈ ਜੀ। ਸਟਾਈਲਿਸ਼ ਜਿਹੇ ਪੀਸ ਰਹਿਣਗੇ। ਸ਼ਿਮਰ ਦੀ ਹੈਗੀ ਆ ਸ਼ਰਟ, ਇਹ ਇਦਾਂ ਰਹੇਗਾ ਜੀ ਸੂਟ। ਇਹ ਬਣਿਆ ਹੋਇਆ ਆਪਣਾ ਨੈਕ, ਠੀਕ ਹੈ। ਇਹਦੇ ਨੀਚੇ ਪ੍ਰਿੰਟ ਪੈਚ ਲਗਾ ਕੇ ਉਸ ਨੂੰ ਆਰੀ ਵਰਕ ਦੇ ਨਾਲ ਬਣਾਇਆ ਹੋਇਆ ਤੇ ਸਾਈਡਾਂ ਤੇ ਕੀਤਾ ਹੋਇਆ ਜੀ ਸਾਰਾ ਮਸ਼ੀਨ ਵਰਕ, ਠੀਕ ਹੈ। ਬਾਜੂ ਵੀ ਸੇਮ ਰਹਿਣਗੀਆਂ ਤੇ ਨੀਚੇ ਦੇਖ ਲਓ ਜੀ, ਇਹਦਾ ਘੇਰਾ ਬਣਿਆ ਹੋਇਆ। ਕਾਰਨਰ ਸਟਾਈਲ ਦੇ ਵਿੱਚ ਇਹ ਸੂਟ ਬਣਿਆ ਹੋਇਆ। ਇਹਨੂੰ ਤੁਸੀਂ ਪਿੰਕ ਕਲਰ ਦੀ ਪੇਸਟਿੰਗ ਦਵਾ ਕੇ ਬਹੁਤ ਸੋਹਣਾ ਸੂਟ ਦੀ ਲੁੱਕ ਉੱਭਰ ਕੇ ਆਏਗੀ, ਜਾਂ ਫਿਰ ਪਿੰਕ ਨਹੀਂ ਦੇਣੀ ਤਾਂ ਤੁਸੀਂ ਇਹਨੂੰ ਜਿਹੜੀ ਇਹ ਸਕਿਨ ਜਾਂ ਸ਼ੇਡ ਆ ਵਿੱਚ ਲਾਈਟ ਡਾਰਕ, ਇਹਨਾਂ ਚੋਂ ਕੋਈ ਵੀ ਕਲਰ ਚੱਕ ਸਕਦੇ ਹੋ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਪੈਚ ਕੀਤਾ ਹੋਇਆ ਸਾਰਾ। ਫਿਨਿਸ਼ਿੰਗ ਬੈਕ ਸਾਈਡ ਤੋਂ ਵੀ ਤੁਹਾਨੂੰ ਪ੍ਰੋਪਰ ਮਿਲੇਗੀ, ਠੀਕ ਹੈ ਜੀ। ਬ੍ਰਾਂਡਡ ਸੂਟ ਮਿਲਣਗੇ ਸਾਰੇ ਤੇ ਨਾਲ ਹੈਗੀ ਹੈ ਜੀ ਇਹ ਸਿਲਕ ਦੀ ਸਲਵਾਰ, ਸ਼ਿਮਰ ਦੀ ਹੈਗੀ ਹੈ ਸ਼ਰਟ ਤੇ ਡਿਜ਼ਾਈਨ ਤੁਸੀਂ ਸੂਟ ਦਾ ਦੇਖ ਲਓ ਇੱਕ ਵਾਰੀ ਫਿਰ ਤੋਂ। ਨੈਕ ਵਰਕ ਹੈ ਤੇ ਕਾਰਨਰ ਸਟਾਈਲ ਇਹਦਾ ਘੇਰਾ ਵਰਕ ਹੈ। ਇਹ ਸਾਰੇ ਆਪਣੇ ਚੌਕਾਂ ਤੱਕ ਆ ਜਾਏਗਾ ਵਰਕ ਤੇ ਇੱਥੋਂ ਆਪਣਾ ਇਦਾਂ ਚੌਰਸ ਘੇਰਾ ਬਣ ਜਾਏਗਾ। ਬਣਨ ਤੋਂ ਬਾਅਦ ਬਹੁਤ ਸੋਹਣਾ ਲੱਗੇਗਾ ਪੀਸ। ਤੇ ਜਿਹੜਾ ਇਹਦਾ ਦੁਪੱਟਾ, ਉਹ ਵੀ ਇਦਾਂ ਡਿਜ਼ਾਈਨ ਕੀਤਾ ਹੋਇਆ ਕਾਰਨਰਾਂ ਤੋਂ ਪੈਚ ਕਰਕੇ ਨਾਲ, ਠੀਕ ਹੈ ਜੀ। ਦੁਪੱਟਾ ਵੀ ਸ਼ਿਮਰ ਦਾ ਹੀ ਰਹੇਗਾ। 5200 ਹੈਗਾ ਇਹ ਸੂਟ ਦਾ ਪ੍ਰਾਈਸ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਦੇ ਦਾਂਗੇ ਤੇ ਡਿਜ਼ਾਈਨ ਦੇ ਦਾਂਗੇ। ਡਿਜ਼ਾਈਨ ਇਹਨਾਂ ਦੋਨਾਂ ਸੂਟਾਂ ਦੇ ਤਾਂ ਸੇਮ ਨੇ। ਇਹ ਜਿਹੜਾ ਨੀਚੇ ਦਿਖਾਇਆ ਤੇ ਇਹ ਵਾਲਾ ਸੂਟ ਆ, ਬਹੁਤ ਸੋਹਣਾ ਸ਼ੇਡ ਆ, ਕਲਰ ਬਹੁਤ ਪਿਆਰਾ। ਇਹ ਦੋਨੋਂ ਹੀ ਅਲੱਗ ਜਿਹੀ ਲੁੱਕ ਦੇ ਸੂਟ ਨੇ ਤੇ ਸਟਾਈਲ ਦੋਨਾਂ ਦਾ ਸੇਮ ਰਹੇਗਾ। ਇਹ ਸੂਟ ਵੀ ਸੇਮ ਹੀ ਸਟਾਈਲ ਦਾ।
ਕਲਰ ਦੇਖੋ ਕਿੰਨਾ ਸੋਹਣਾ ਹੈ। ਇਹ ਉੱਪਰ ਨੈਕ ਬਣੇ ਹੋਏ ਆ ਜਿੱਦਾਂ, ਠੀਕ ਹੈ। ਇਹ ਬਣਿਆ ਹੋਇਆ ਜੀ ਘੇਰਾ। ਇਹਦੇ ਵਿੱਚ ਤੁਹਾਨੂੰ ਅਸੀਂ ਚਾਰ ਕਲਰ ਦੇ ਦਾਂਗੇ ਤੇ ਇੱਕ ਕਲਰ ਤੁਹਾਨੂੰ ਦਵਾਂਗੇ ਅਸੀਂ ਇਹ ਪਰਪਲ, ਠੀਕ ਹੈ ਜੀ। ਚਾਰੋਂ ਹੀ ਕਲਰ ਬਹੁਤ ਸੋਹਣੇ ਆ। 5200 ਹੈਗਾ ਪ੍ਰਾਈਸ ਸੂਟ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪਾਰਟੀ ਵੀਅਰ ਸਟੱਫ ਹੈ ਜੀ ਸਾਰੇ ਹੀ ਸੂਟਾਂ ਦਾ। ਦੇਖੋ, ਬਿਲਕੁਲ ਅਲੱਗ ਆਈਟਮ ਦਿੰਨੇ ਆ। ਸ਼ਿਮਰ ਦੇ ਉੱਪਰ ਕ੍ਰਸ਼ ਹੈ, ਠੀਕ ਹੈ। ਕ੍ਰਸ਼ ਦਾ ਸਟੱਫ ਹੈ ਜੀ ਇਹ, ਸ਼ਿਮਰ ਕ੍ਰਸ਼ ਹੈ। ਬਹੁਤ ਸੌਫਟ ਰਹਿੰਦੀ ਹੈ, ਕਰੇਪ ਵਾਂਗ ਸੌਫਟ ਰਹਿੰਦੀ ਹੈ ਜੀ ਇਹ ਵਾਲਾ ਜਿਹੜਾ ਸਟੱਫ ਹੈ। ਟਿਸ਼ੂ 'ਚ ਹੁੰਦਾ ਇੱਕ ਕ੍ਰਸ਼, ਇਹ ਹੈਗਾ ਸ਼ਿਮਰ ਦੇ ਵਿੱਚ। ਦੇਖੋ, ਆਪਾਂ ਵੈਸੇ ਵੀ ਤੁਹਾਨੂੰ ਵੀਡੀਓ 'ਚ ਪਤਾ ਲੱਗਦਾ ਹੋਵੇਗਾ, ਜਿੱਥੇ ਰੱਖ ਦੋ ਸੂਟ ਉੱਥੇ ਹੀ ਬੈਠ ਜਾਂਦਾ ਨੀਚੇ। ਨੈਕ ਬਣਿਆ ਹੋਇਆ ਇਹ ਹੈਗਾ ਜੀ ਥ੍ਰੈਡ ਵਰਕ ਤੇ ਤਿੱਲੇ ਵਰਕ ਦੇ ਨਾਲ ਬਣਿਆ ਹੋਇਆ, ਬਹੁਤ ਪਿਆਰਾ ਪੀਸ। ਨੈਕ ਆ ਤੇ ਸੈਂਟਰ ਪੈਨਲ ਦੇ ਨਾਲ ਆ। ਘੇਰਾ ਬਹੁਤ ਸੋਹਣਾ, ਐਡਜਸਟਮੈਂਟ ਹੋ ਜਾਏਗੀ ਸੂਟ ਦੀ। ਅਗਰ ਉੱਪਰ ਨੈਕ ਬਣਿਆ ਹੋਇਆ ਤੇ ਇਹ ਘੇਰੇ ਤੇ ਪੈਚ ਕੀਤਾ ਹੋਇਆ, ਤੁਸੀਂ ਇਹ ਵਾਲਾ ਪੈਚ ਦੀ ਸਿਲਾਈ ਉਰੇ ਤੋਂ ਉਧੇੜ ਕੇ ਇਹਨੂੰ ਤੁਸੀਂ ਅਪ ਕਰ ਸਕਦੇ ਹੋ। ਜੇ ਲੌਂਗ ਲੈਂਥ ਕਰਨੀ ਹੈ ਤਾਂ ਵਿੱਚ ਕਾਫੀ ਸਟੱਫ ਹੈਗਾ ਇਹ, ਤੇ ਇਹਨੂੰ ਨੀਚੇ ਡਾਊਨ ਕਰ ਸਕਦੇ ਹੋ। ਇਹਦੇ ਨਾਲ ਵੀ ਤੁਹਾਨੂੰ ਸਿਲਕ ਦੀ ਸਲਵਾਰ ਮਿਲੇਗੀ ਜੀ ਤੇ ਦੁਪੱਟਾ ਵੀ ਬਹੁਤ ਪਿਆਰਾ ਹੈ, ਕਮਲ ਚਨੌਨ ਦੇ ਨਾਲੋਂ ਵੀ ਸੌਫਟ ਦੁਪੱਟਾ। ਹਲਕੀ ਜਿਹੀ ਚੌੜਾਈ ਘੱਟ ਆ, ਵੈਸੇ ਤਾਂ ਚੌੜਾਈ ਪੂਰੀ ਹੈ ਪਰ ਹਲਕੀ ਜਿਹੀ ਘੱਟ ਆ, ਪਰ ਸਟਾਈਲ ਬਹੁਤ ਸੋਹਣਾ, ਬਿਲਕੁਲ ਕਮਲ ਦੀ ਤਰ੍ਹਾਂ ਹੀ। ਜਿੱਥੇ ਖੜਾਓਗੇ ਦੁਪੱਟਾ ਉਵੇਂ ਹੀ ਖੜ ਜਾਏਗਾ। ਪ੍ਰਾਈਸ ਹੈਗਾ ਜੀ 5200। ਅੱਜ ਦੀ ਜਿਹੜਾ ਜ਼ਿਆਦਾ ਫੋਕਸ ਉਹ ਹੈਗਾ ਸਟੱਫ ਦੇ ਉੱਪਰ, ਕਿਉਂਕਿ ਸਟੱਫ ਵਧੀਆ ਲੱਗਿਆ ਹੋਇਆ ਸਾਰੇ ਸੂਟਾਂ ਨੂੰ। ਡਿਜ਼ਾਈਨ ਤੁਸੀਂ ਦੇਖਿਆ ਹੋਇਆ, ਦੇਖ ਹੀ ਰਹੇ ਹੋ ਸਾਰੇ ਜੋ ਉੱਪਰ ਕੀਤੇ ਹੋਏ ਇਹਨਾਂ ਦੇ। ਇਹ ਵੀ ਸੇਮ ਹੀ ਸਟੱਫ ਤੇ ਆ, ਕ੍ਰਸ਼ ਦੇ ਉੱਪਰ ਆ ਜੀ ਸੂਟ। ਇਹ ਆਰੀ ਵਰਕ ਦੇ ਨਾਲ ਬਣਿਆ ਹੋਇਆ, ਨੈਕ ਦੇ ਉੱਪਰ ਆਰੀ ਵਰਕ ਹੈ। ਇਹ ਦਿੱਤੀਆਂ ਹੋਈਆਂ ਇਹਦੀਆਂ ਬਾਜੂ, ਠੀਕ ਹੈ। ਤੇ ਇਹਦੇ ਨਾਲ ਇਹ ਸਲਵਾਰ ਹੈ ਇਟਾਲੀਅਨ ਸਿਲਕ ਦੀ ਤੇ ਇਹਦੇ ਦੁਪੱਟੇ 'ਚ ਵੀ ਬੂਟੀ ਹੈ। ਦੁਪੱਟਾ ਵੀ ਕ੍ਰਸ਼ ਟਿਸ਼ੂ ਦਾ, ਇਹਦਾ ਲੰਮਾ ਚੌੜਾ ਦੁਪੱਟਾ ਰਹੂਗਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ ਜੀ। ਇਹਦੇ ਵਿੱਚ ਕਲਰ ਆਪਸ਼ਨ ਦੇ ਦਿੰਦੇ ਆ। ਇਹ 'ਚ ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਵੀ ਕਲਰ ਦੇਖੋਗੇ ਉਹੀ ਕਲਰ ਸੋਹਣਾ ਹੈ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ, ਇਹ ਹੈਗਾ ਟਿਸ਼ੂ ਦੇ ਉੱਪਰ ਆ ਸਟੱਫ।
ਬਹੁਤ ਸੋਹਣਾ ਸਟੱਫ ਹੈ ਟਿਸ਼ੂ ਦਾ, ਬਿਲਕੁਲ ਨਵਾਂ ਜਿਹਾ ਗਲਾਸ ਟਿਸ਼ੂ ਦੀ ਲੁੱਕ ਦੇ ਰਿਹਾ ਇਹ ਵਾਲਾ ਸਟੱਫ ਹੈ ਜਿਹੜਾ। ਨੈਕ ਦੇ ਉੱਪਰ ਸਾਰਾ ਹੈਂਡ ਵਰਕ ਹੈ ਇਹ, ਜਿੰਨਾ ਵੀ ਵਰਕ ਹੋਇਆ ਹੋਇਆ ਹੈਂਡ ਦਾ ਪੈਚ ਕਰਕੇ, ਤੇ ਬਾਕੀ ਲੇਸਿਸ ਦੇ ਨਾਲ ਵਰਕ ਕੀਤਾ ਹੋਇਆ ਜੀ ਸਾਰੇ ਹੀ ਸੂਟ ਤੇ। ਗੋਟਾ ਲੇਸ ਵਰਕ ਹੈ, ਨੈਕ ਦੇ ਉੱਪਰ ਵਰਕ ਦਿੱਤਾ ਹੋਇਆ ਤੇ ਜਿਹੜੀ ਘੇਰੇ ਤੇ ਬਾਰਡਰ ਦਿੱਤਾ ਹੋਇਆ ਉਹ ਵੀ ਤੁਹਾਨੂੰ ਹੈਂਡ ਵਰਕ ਦੇ ਵਿੱਚ ਹੀ ਮਿਲੇਗਾ। ਇਹਦੇ ਨਾਲ ਵੀ ਇਟਾਲੀਅਨ ਸਿਲਕ ਦੀ ਸਲਵਾਰ ਮਿਲੂਗੀ ਜੀ। ਮੇਨ ਹੈਗਾ ਇਸ ਸੂਟ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਇੱਦਾਂ ਰਹੇਗਾ ਜੀ ਡਬਲ ਸ਼ੇਡ ਦੇ ਵਿੱਚ ਇਹਦਾ ਦੁਪੱਟਾ। ਦੁਪੱਟਾ ਵੀ ਤੁਹਾਨੂੰ ਸ਼ਿਮਰ ਸੌਰੀ ਟਿਸ਼ੂ ਤੇ ਹੀ ਮਿਲੇਗਾ। ਦੁਪੱਟਾ ਵੀ ਤੁਹਾਨੂੰ ਸ਼ਿਮਰ ਟਿਸ਼ੂ ਦਾ ਮਿਲੇਗਾ ਤੇ ਇਹ 'ਚ ਕਲਰ ਹੈਗੇ ਨੇ, ਇਹ ਵਾਲਾ ਸੈਕਿੰਡ ਕਲਰ ਕੰਟਰਾਸਟ, ਠੀਕ ਹੈ, ਦੋ ਹੀ ਕਲਰ ਨੇ। ਨੈਕਸਟ ਆਈਟਮ ਹੈ ਜੀ ਬਹੁਤ ਪਿਆਰੀ, ਪ੍ਰਿੰਟ ਨੂੰ ਹਾਈਲਾਈਟ ਕੀਤਾ, ਸੌਰੀ ਪ੍ਰਿੰਟ ਦੇ ਨਾਲ ਹੈਂਡ ਵਰਕ ਹੈ। ਇਹ ਹੈਗਾ ਸ਼ਿਮਰ ਦਾ ਸਟੱਫ, ਬਿਲਕੁਲ ਪਿਓਰ ਵਾਲੀ ਸ਼ਿਮਰ ਹੈ ਇਹ। ਸਾਈਡਾਂ ਤੇ ਪ੍ਰਿੰਟ ਰਹੂਗਾ ਜੀ। ਇਹ ਬਣਿਆ ਹੋਇਆ ਆਪਣਾ ਹੈਂਡ ਵਰਕ ਦੇ ਨਾਲ ਨੈਕ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਪਰਲ ਵਰਕ ਦਾ ਕੀਤਾ ਹੋਇਆ ਸਾਰੇ ਕੰਮ ਇਸ ਤੇ। ਤੇ ਇਹ ਬਣਿਆ ਹੋਇਆ ਜੀ ਇਸ ਦਾ ਸੈਂਟਰ 'ਚ ਘੇਰਾ, ਮਤਲਬ ਅਲੱਗ ਲੁੱਕ ਦਾ ਸੂਟ। ਜਿਹੜੀ ਬੈਕ ਸਾਈਡ ਉਹ ਪਲੇਨ ਰਹੇਗੀ ਬਟ ਸੈਲਫ ਦੇ ਵਿੱਚ ਰਹੇਗੀ ਜੀ। ਸਿਲਕ ਦੀ ਸਲਵਾਰ ਇਹਦੇ ਨਾਲ ਵੀ, ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਦੁਪੱਟਾ, ਸ਼ਿਮਰ ਦਾ ਹੀ ਦੁਪੱਟਾ, ਬਹੁਤ ਸੋਹਣਾ। ਕਲਰ ਆਪਸ਼ਨ ਇਹਦੇ ਵੀ ਪਿਆਰੇ ਆ। ਇਹ ਇਹਦਾ ਸੈਕਿੰਡ ਕਲਰ ਆ, ਇਹਦਾ ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਦੋ ਹੀ ਕਲਰ ਨੇ ਇਹਦੇ ਵਿੱਚ। ਇਹ ਹੈਗਾ ਜੀ ਇਦਾਂ ਨੈਕ ਵਰਕ, ਨੈਕ ਤੇ ਬਹੁਤ ਸੋਹਣਾ ਵਰਕ ਹੈ ਤੇ ਸਾਰੇ ਸੂਟ 'ਚ ਹੈਗੀ ਆ ਬੂਟੀ। ਬਾਜੂ ਤੇ ਵੀ ਤੁਹਾਨੂੰ ਹੈਵੀ ਕੰਮ ਮਿਲੇਗਾ। ਜਿਹੜੀ ਬੂਟੀ ਆ ਪੂਰੀ ਹੈਵੀ ਆ, ਮਿਰਰ ਦੇ ਨਾਲ ਹੈ ਜੀ। ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਇਦਾਂ ਕੰਮ ਮਿਲ ਜਾਏਗਾ। ਤੇ ਇਹਦੇ ਨਾਲ ਔਰਗੈਂਜ਼ਾ ਦਾ ਲੱਗਿਆ ਹੋਇਆ ਦੁਪੱਟਾ, ਸ਼ਰਟ ਵੀ ਔਰਗੈਂਜ਼ਾ ਦੀ ਹੈ, ਦੁਪੱਟਾ ਵੀ ਔਰਗੈਂਜ਼ਾ ਦਾ, ਸਿਲਕ ਦੀ ਸਲਵਾਰ ਆ। ਤੇ ਪ੍ਰਾਈਸ 5200 ਹੈ ਜੀ ਸੂਟ ਦਾ, 5200 ਦਾ ਸੂਟ ਆ। ਕਲਰ ਆਪਸ਼ਨ ਇਹਦੇ ਵਿੱਚ ਵੀ ਤੁਹਾਨੂੰ ਚਾਰ ਮਿਲ ਜਾਣਗੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਨੈਕਸਟ ਦੇ ਰਹੇ ਹਾਂ, ਸ਼ਿਮਰ ਦੇ ਉੱਪਰ ਪੈਚ, ਬਿਲਕੁਲ ਪਿਓਰ ਵਾਲੀ ਸੌਫਟ ਸ਼ਿਮਰ ਹੈ ਇਹ। ਨੈਕ ਤੇ ਥੋੜੀ ਜਿਹੀ ਲੇਸਿਸ ਲਗਾ ਕੇ ਵਰਕ ਬਹੁਤ ਸੋਹਣਾ ਕੀਤਾ ਹੋਇਆ ਤੇ ਬਾਕੀ ਕੀਤਾ ਹੋਇਆ ਜੀ ਪੈਚ ਵਰਕ ਸਾਰੇ ਸੂਟ ਤੇ। ਇਹ ਵੀ ਤੁਹਾਨੂੰ ਅਲੱਗ ਲੁੱਕ ਦੇਗਾ ਸੂਟ। ਇਹਨਾਂ ਦੇ ਨਾਲ ਤੁਸੀਂ ਪੈਂਟਾਂ ਬਣਾ ਸਕਦੇ ਹੋ, ਲੂਜ਼ ਪਲਾਜ਼ੋ ਬਣਾ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਹੈ, ਕਾਰਨਰ ਇਦਾਂ ਫਲਾਰ ਵਾਲੇ ਬਹੁਤ ਸੋਹਣੇ ਰਹਿਣਗੇ ਪੈਚ ਵਰਕ ਦੇ ਨਾਲ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਸੈਕਿੰਡ, ਥਰਡ, ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਸੋਹਣੇ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ ਡਬਲ ਸ਼ੇਡ ਦੇ ਵਿੱਚ ਸੂਟ ਹੈ। ਇਹ 5200 ਦਾ ਸੂਟ ਹੈ ਜੀ। ਬਹੁਤ ਸੋਹਣੇ ਸੋਹਣੇ 5200 ਵਿੱਚ ਇਦਾਂ ਦੇ ਸੂਟ ਦੇ ਰਹੇ ਹਾਂ ਬਰੋਕੇਟ ਦੇ। ਗੋਟਾ ਪੱਤੀ ਦਾ ਕੰਮ ਹੋਇਆ ਵਾ ਸੂਟ ਤੇ, ਪਿਓਰ ਔਰਗੈਂਜ਼ਾ ਦੇ ਉੱਪਰ ਆ। ਗੋਟਾ ਪੱਤੀ ਦਾ ਕੰਮ ਨੈਕ ਤੇ ਆ ਤੇ ਬਾਕੀ ਹੈਗਾ ਪ੍ਰਿੰਟ ਬਰੋਕੇਟ ਇਹਦਾ ਹੈਵੀ ਪੱਲਾ। ਠੀਕ ਹੈ ਜੀ, ਇਹ ਰਹੇਗਾ ਇਹਦਾ ਬੈਕ ਦਾ ਪੱਲਾ ਤੇ ਬਾਜੂ ਤੁਹਾਨੂੰ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਵਾਲੀਆਂ ਬਾਜੂ ਰਹਿਣਗੀਆਂ। ਨਿਓਨ ਸ਼ੇਡ ਦੀ ਇਹਦੇ ਨਾਲ ਸਲਵਾਰ ਆ ਜਾਏਗੀ ਤੇ ਦੁਪੱਟਾ ਵੀ ਬਰੋਕੇਟ ਦੇ ਵਿੱਚ ਹੀ ਰਹੇਗਾ ਇਦਾਂ ਪ੍ਰਿੰਟਡ, ਫੋਰ ਸਾਈਡ ਬਾਰਡਰ ਦੇ ਨਾਲ। ਠੀਕ ਹੈ ਜੀ, ਪ੍ਰਾਈਸ ਸੇਮ ਹੀ ਆ ਤੇ ਇਹਦੇ ਵਿੱਚ ਕਲਰ ਆਪਸ਼ਨ ਦੇ ਦਿੰਦੇ ਆ। ਇਹਦਾ ਸੈਕਿੰਡ ਕਲਰ ਆ। ਕਲਰ ਬਹੁਤ ਸੋਹਣਾ ਜੀ ਸੂਟ ਦਾ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਗ੍ਰੀਨਸ ਜੀ ਟੋਨ ਤੇ ਮਹਿੰਦੀ ਕਲਰ ਮਿਲ ਜਾਏਗਾ, ਲਾਈਟ ਡਾਰਕ ਕੰਟਰਾਸਟ ਦੇਖੋ ਕਿੰਨੇ ਪਿਆਰੇ ਆ। ਨੈਕ ਤੇ ਗੋਟਾ ਪੱਤੀ ਦਾ ਕੰਮ ਹੈ, ਬਰੋਕੇਟ ਦੇ ਸੂਟ ਨੇ ਜੀ। ਇਹਦੇ ਨਾਲ ਹੀ ਡਾਰਕ ਸਲਵਾਰ ਆ, ਲਾਈਟ ਡਾਰਕ ਦੇ ਬਹੁਤ ਸੋਹਣੇ ਕੰਟਰਾਸਟ ਨੇ ਇਹ। 5200 ਪ੍ਰਾਈਸ ਹੈ ਸੂਟ ਦਾ। ਇਹ ਕੁਛ ਨਵੀਂ ਜਿਹੀ ਲੁੱਕ ਦਾ ਸੂਟ ਦਿੰਨੀ ਆ, ਇੱਕੋ ਹੀ ਸੂਟ ਆ ਤੇ ਸਟੱਫ ਨਾ ਬਹੁਤ ਸੌਫਟ ਹੈ, ਬਿਲਕੁਲ ਬਹੁਤ ਸੌਫਟ ਆ, ਜਿੱਦਾਂ ਮਸਲੀਨ ਦੀ ਤਰ੍ਹਾਂ ਇਹ ਸਟੱਫ। ਤੇ ਨੈਕ ਹੈਗਾ ਜੀ ਇਸ ਦਾ ਸਾਰਾ ਹੀ ਹੈਂਡ ਵਰਕ ਤੇ ਇਹਨੂੰ ਕਲੀ ਸਟਾਈਲ ਦੇ ਵਿੱਚ ਪੈਚ ਕੀਤਾ ਹੋਇਆ ਤੇ ਘੇਰਾ ਬਣਿਆ ਹੋਇਆ ਇਹਦਾ ਬਹੁਤ ਸੋਹਣਾ ਜਿਹਾ ਹੈਵੀ ਪਰਲ ਵਰਕ ਦੇ ਨਾਲ। ਠੀਕ ਹੈ ਜੀ, ਪਰਲ ਵਰਕ ਦੇ ਨਾਲ ਇਹ ਸਾਰੇ ਜਿੰਨੇ ਵੀ ਫਲਾਰ ਬਣੇ ਹੋਏ ਆ ਮੋਤੀਆਂ ਦੇ ਨਾਲ ਬਣੇ ਹੋਏ ਆ। ਇਟਾਲੀਅਨ ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਪ੍ਰਿੰਟਡ ਦੁਪੱਟਾ। ਇਲਾਸਟਿਕ ਪੀਸ ਹੈ ਕੋਈ।
ਇਹ ਵੀ ਤੁਹਾਨੂੰ ਡਿਜ਼ਾਈਨਰ ਪੀਸ ਦਿੰਨੇ ਆ ਜੀ, ਔਰਗੈਂਜ਼ਾ ਦੇ ਉੱਪਰ ਸੂਟ ਰਹੇਗਾ ਇਹ। ਨੈਕ ਬਣਿਆ ਹੋਇਆ ਇਹਦਾ ਕੁੜਤੇ ਸਟਾਈਲ ਦੇ ਵਿੱਚ, ਤੁਹਾਡੀ ਚੁਆਇਸ ਹੈ, ਤੁਸੀਂ ਇਹਨੂੰ ਡੀਪ ਨੈਕ ਵੀ ਸਟਿਚਿੰਗ ਟਾਈਮ ਕਰਵਾ ਸਕਦੇ ਹੋ, ਬਟ ਇਹਦੇ ਨਾਲ ਤੁਸੀਂ ਪੈਂਟ ਜਾਂ ਲੂਜ਼ ਪਲਾਜ਼ੋ ਬਣਾ ਸਕਦੇ ਹੋ। ਇਹਨੂੰ ਤੁਸੀਂ ਇਦਾਂ ਹੀ ਨੈਕ ਨੂੰ ਰੱਖ ਕੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ। ਸੈਂਟਰ ਪੈਚ ਦੇ ਨਾਲ ਹੈ ਜੀ ਸੂਟ ਤੇ ਬੈਕ ਸਾਈਡ ਦੇ ਨੈਕ ਤੇ ਵੀ ਤੁਹਾਨੂੰ ਇਦਾਂ ਫਲਾਰ ਮਿਲ ਜੇਗਾ, ਠੀਕ ਹੈ। ਤੇ ਡਬਲ ਪੇਸਟਿੰਗ ਦੇ ਪਾਈਪਿੰਗ ਦੇ ਨਾਲ ਸੂਟ ਰਹੇਗਾ ਇਹ। ਦੇਖੋ, ਪਿੰਕ ਤੇ ਜਿਹੜੇ ਦੋ ਕਲਰ ਪਾਏ ਹੋਏ ਨੇ, ਦੋਨੋਂ ਹੀ ਕਲਰ ਦੀ ਪਾਈਪਿੰਗ ਲੱਗੀ ਹੋਈ ਹੈ ਜੀ ਇਹਨੂੰ। ਇਹਦੇ ਨਾਲ ਇਹ ਕਰੇਪ ਦੀ ਸਲਵਾਰ ਆ, ਜਾਰਜਟ ਕਰੇਪ ਦੀ, ਤੇ ਦੁਪੱਟਾ ਇਹਦਾ ਵਰਕ ਹੈ ਜੀ ਦੋਨੋਂ ਸਾਈਡ ਤੋਂ। ਐਦਾਂ ਦੁਪੱਟਾ ਲੰਮਾ ਚੌੜਾ ਜਿਹਾ, ਸੌਫਟ ਔਰਗੈਂਜ਼ਾ ਬਿਲਕੁਲ। ਇਹ 5200 ਦਾ ਸੂਟ ਆ। ਅੱਜ ਮੈਂ ਤੁਹਾਨੂੰ ਕਿਹਾ ਵੀ ਬੇਸ਼ੱਕ ਤੁਹਾਨੂੰ ਵਰਕ ਜਿੱਦਾਂ ਮਰਜ਼ੀ ਲੱਗੇ, ਪਰ ਫੋਕਸ ਹੈਗਾ ਅੱਜ ਦਾ ਜ਼ਿਆਦਾਤਰ ਸਟੱਫ ਦੇ ਉੱਪਰ ਕਿ ਤੁਹਾਨੂੰ ਬਿਲਕੁਲ ਸੌਫਟ ਦਈਏ। ਇਹ ਖੜਾ ਖੜਾ ਜਿਹਾ ਰਹਿਣੇ ਵਾਲਾ ਸਟੱਫ ਨਹੀਂ ਹੈਗਾ। ਤੇ ਉਮੀਦ ਵੀ ਕਰਦੀ ਹਾਂ ਕਿ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.